करीब 4 महीने बाद मोहाली नगर निगम की House Meeting हंगामेदार रही। मीटिंग में बेशक एजेंडा कुछ खास नहीं, लेकिन शहर स्वच्छता सर्वेक्षण 2025 की रैंकिंग में बुरी तरह पिछड़ने के चलते मीटिंग को हंगामेदार बना दिया। मीटिंग में नगर निगम की ओर से छह प्रस्तावों का एजेंडा तैयार किया गया, जिसमें शहर के सीएसआर योजना तहत निजी कंपनियों को देने, अधिकारियों व कर्मचारियों की बायोमेट्रिक हाजिरी आदि मौजूद रहे।
ਦਾ ਸਭ ਤੋਂ ਵੱਡਾ ਗੁਰਦੁਆਰਾ ਆਪਣੇ ਸਾਰੇ ਮੋਹਾਲੀ ਦਾ।
ਪੰਜ ਫੇਸ, ਪੰਜ ਫੇਸ ਵੀ ਇਹਦੇ ਵਿੱਚ ਹੀ। ਪੰਜ ਫੇਸ, ਹਾਂਜੀ, ਸਾਰੇ, ਹਾਂਜੀ।
ਉੱਥੇ ਇੰਨਾ ਗੰਦ ਪਿਆ ਹੋਇਆ, ਮੱਖੀਆਂ ਮੱਖੀਆਂ ਕੀ ਸਮੈਲ ਮਾਰਦੀ ਗੁਰਦੁਆਰਾ ਸਿੰਘ ਸ਼ਹੀਦਾਂ ਤੋਂ।
ਸਭ ਮੋਹਾਲੀ
ਅੱਜ ਤੁਹਾਨੂੰ ਖੁੱਲੇ 'ਚ ਕਹਿ ਰਿਹਾ ਮੈਂ, 25 ਤਰੀਕ ਤੋਂ ਅਸੀਂ ਧਰਨਾ, ਸੜਕ ਬੰਦ ਕਰ ਦੋਗੇ ਜੇ ਸਾਡਾ ਕੂੜਾ ਨਾ ਚੱਕਿਆ ਗਿਆ ਉੱਥੋਂ।
ਸੇਮ ਹੀ ਪ੍ਰੋਬਲਮ 69 ਦੀ ਹੈ। ਪੰਜ ਫੇਸ ਵੀ ਸਾਰਿਆਂ ਦੀ।
ਘੱਟੋ ਘੱਟ ਸਫਾਈ ਦਾ ਕਰਾਓ। ਮੈਂ ਕਹਿੰਦਾ ਬੜੇ ਬੜੇ ਢੇਰ ਲੱਗੇ ਉੱਥੇ, ਝੁੰਗੀਆਂ ਚਕਾਈ ਲੜ ਲੜ ਕੇ ਲੋਕਾਂ ਨਾਲ, ਤੁਹਾਨੂੰ ਫਾਇਦਾ ਕੀ ਹੋਇਆ?
ਮੋਹਾਲੀ ਦੀ ਹਾਲਤ 128ਵੇਂ ਨੰਬਰ ਤੇ ਮੋਹਾਲੀ ਆ ਗਿਆ।
ਇੰਨਾ ਗੰਦ ਪੈ ਗਿਆ, ਹੱਦ ਤੋਂ ਵੱਧ ਮਾੜਾ ਹਾਲ ਹੈ।
ਇਹ ਇਹੀ ਕਾਰਨ ਹੈ ਜਿਹੜਾ ਵੀ ਕੂੜੇ ਦਾ ਪ੍ਰਬੰਧ ਸਹੀ ਤਰੀਕੇ ਨਾਲ ਹੋ ਨਹੀਂ ਰਿਹਾ। ਮੇਅਰ ਸਾਹਿਬ, ਇਹ ਜ਼ਰੂਰ ਦੱਸ ਦਿਓ ਵੀ ਜੇ ਤਾਂ ਦੇਖੋ ਨਗਰ ਨਿਗਮ ਆਪਣੇ ਹਿਸਾਬ ਨਾਲ ਹੀ ਕਰ ਰਹੀ ਹੈ ਕੰਮ, ਕੋਈ ਇਹ ਵੀ ਨਹੀਂ ਦੇਖ ਰਹੀ ਵੀ ਰੈਜ਼ੀਡੈਂਟਸ ਦੇ ਜਿਹੜੇ ਕੋਈ ਪ੍ਰਤੀਨਿਧ ਹੈ ਉਹਨਾਂ ਤੋਂ ਕੋਈ ਪੁੱਛ ਸਲਾਹ ਕਰ ਲਈ ਜਾਵੇ।
ਬੇਨਤੀ ਹੈ ਬਾਈ,
6-6 ਮਹੀਨੇ ਬਾਅਦ ਮੀਟਿੰਗ ਹੁੰਦੀ ਹੈ, ਅਸੀਂ ਕਹਿਣਾ ਵੀ ਕਿਹਨੂੰ ਹੈ ਜੀ? ਸਾਡੀ ਗੱਲ ਦਾ ਇਹ ਜ਼ਰੂਰ ਜਵਾਬ ਦਿਓ ਕਿ ਤੁਹਾਨੂੰ ਵੀ ਨਹੀਂ ਪੁੱਛਿਆ ਜਾਂਦਾ ਕਿ ਤੁਹਾਡੀ ਮਰਜ਼ੀ ਤੋਂ ਬਿਨਾਂ ਹੀ ਇਹ ਸਾਰਾ ਕੁਝ ਹੋ ਰਿਹਾ ਹੈ?
ਇਹ ਸਰ ਪੰਜ ਸਵਾਲ ਨੇ। ਫੇਜ਼ 8 ਮੋਹਾਲੀ ਜੋ ਡੰਪ ਕੋਰਟ ਦੇ ਆਰਡਰ ਨਾਲ ਬੰਦ ਹੋਇਆ ਸੀ, ਇਸ ਬਾਰੇ ਹਾਊਸ ਵਿੱਚ ਇੱਕ ਵਾਰੀ ਸਾਰੇ ਕੌਂਸਲਰ ਨੂੰ ਕੌਨਫੀਡੈਂਸ ਨਹੀਂ ਲਿਆ ਗਿਆ, ਨਾ ਕੋਈ ਡਿਸਕਸ਼ਨ ਹੋਈ, ਨਾ ਕੋਈ ਇਹਦੇ ਹੱਲ ਲਈ ਕਿਸੇ ਦੀ ਸਲਾਹ ਲਈ ਗਈ।
2019 ਦੇ ਵਿੱਚ ਆਰਡਰ ਹੋਏ ਸੀ ਜੀ, 2019 ਤੋਂ ਲੈ ਕੇ ਹੁਣ ਤੱਕ ਕਾਰਪੋਰੇਸ਼ਨ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ।
ਹਾਈ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਕਿਉਂ ਨਹੀਂ ਪਾਈ ਗਈ? ਅੱਗੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਕਿਉਂ ਨਹੀਂ ਪਾਈ ਗਈ? ਕਿਹਨੇ ਪਾਉਣੀ ਸੀ? ਮੇਅਰ ਸਾਹਿਬ, ਤੁਸੀਂ ਹਾਊਸ ਦੇ ਚੇਅਰਮੈਨ ਹੋ, ਉਹਦਾ ਜਵਾਬ ਦਿਓ। ਸਰਕਾਰ ਤੇ ਦਬਾਅ ਪਾਉਣ ਲਈ, ਦੂਜੀ ਗੱਲ, ਸਰਕਾਰ ਤੇ ਦਬਾਅ ਪਾਉਣ ਲਈ ਗਮਾਡਾ ਜਾਂ ਹੋਰ ਜੋ ਕੰਸਰਨਡ ਅਥਾਰਟੀ ਹੈ ਜਿਨ੍ਹਾਂ ਨੇ ਸਾਨੂੰ ਜਗ੍ਹਾ ਦੇਣੀ, ਉਹਦੇ ਅੱਗੇ ਧਰਨਾ ਕਿਉਂ ਨਹੀਂ ਲਾਇਆ ਗਿਆ?
ਅਸੀਂ ਤੁਹਾਡੇ ਨਾਲ ਆ, ਧਰਨਾ ਲਾਓ, ਜਿਹੜੇ ਬੰਦ ਕਰਨਾ ਬੰਦ ਕਰੀਏ ਗੇਟ ਆਪਾਂ।
ਫਿਰ ਜਿਹੜੀ ਸਨ ਟਾਈਮ ਕੰਪਨੀ ਹੈ, ਉਹ ਡਾਇਰੈਕਟ ਆਰਐਮਸੀ ਪੁਆਇੰਟ ਤੋਂ ਕਿਉਂ ਨਹੀਂ ਕੂੜਾ ਚੁੱਕਦੀ? ਕਿਉਂ ਸਾਰੇ ਸ਼ਹਿਰ ਦਾ ਕੂੜਾ ਚੁੱਕ ਕੇ ਫੇਜ਼ 2 ਤੇ ਫੇਜ਼ 11 ਸੁੱਟਿਆ ਜਾਂਦਾ? ਉੱਥੇ 5 ਦਿਨ ਉਹਨੂੰ ਪਲਟੀ ਕੀਤਾ ਜਾਂਦਾ।
ਫੇਜ਼ 2 ਨਹੀਂ ਜੀ, ਫੇਜ਼
ਜਦੋਂ ਸੜ ਜਾਂਦਾ ਫਿਰ ਗੱਠ ਮਾਰ ਕੇ ਫਿਰ
ਜੇ ਉਹਦੇ ਹੱਲ ਦੀ ਵੀ ਗੱਲ ਕਰਦੇ, ਜੇ ਉੱਥੇ ਡੰਪ ਬਣਾਉਣ ਦੀ ਬਜਾਏ ਆਪਾਂ ਟਰਾਂਸਪੋਰਟੇਸ਼ਨ ਵੱਧ ਇਨਵੋਲਵ ਕਰ ਲੈਂਦੇ, ਸਿੱਧਾ ਉੱਥੋਂ ਚੱਕਿਆ ਜਾਂਦਾ ਕੂੜਾ, ਜਿੱਥੇ ਪਹੁੰਚਾ ਰਹੇ ਆ, ਪ੍ਰੋਸੈਸਿੰਗ ਵਾਸਤੇ ਲੈ ਕੇ ਜਾ ਰਹੇ, ਉੱਥੇ ਹੀ ਚਲੇ ਜਾਂਦਾ। ਸਾਡੇ ਇਹ ਹਾਲਾਤ ਤਾਂ ਨਾ ਬਣਦੇ ਵੀ ਸਾਰੇ ਸ਼ਹਿਰ ਦਾ ਇਕੱਠਾ ਹੋ ਕੇ ਇੱਕ ਸੈਕਟਰ ਦੇ ਵਿੱਚ ਆ ਗਿਆ, ਜਗ੍ਹਾ ਜਗ੍ਹਾ ਤੇ ਡੱਡੂ ਮਾਜਰੇ ਵਰਗੇ ਹਾਲਾਤ ਬਣਨ ਜਾ ਰਹੇ ਆ ਜੀ।
ਸਾਡਾ ਸਾਹ ਲੈਣਾ ਔਖਾ ਹੋ ਗਿਆ ਉੱਥੇ 11 ਫੇਜ਼ ਦੇ ਵਿੱਚ।
ਸ਼ਹਿਰ ਦਾ ਨੰਬਰ ਜਿਹੜਾ ਏ ਉਹ ਕਿੱਥੇ ਤੋਂ ਕਿੱਥੇ ਖਿਸਕ ਕੇ ਚਲੇ ਗਿਆ।
ਸਾਰੇ ਸ਼ਹਿਰ ਦੀ ਮਾੜਾ ਹਾਲ ਹੈ, ਇਕੱਲਾ 11 ਫੇਜ ਨਹੀਂ, ਸਾਰੇ ਆਪਣੇ ਸਾਰੇ ਮੋਹਾਲੀ ਸ਼ਹਿਰ
ਸਾਰਾ ਹੀ ਹੈ ਪੰਜ ਫੇਸ ਵੀ।
ਪੰਜਾਬ ਦੇ ਵਿੱਚੋਂ ਸਭ ਤੋਂ ਬਿਹਤਰੀਨ ਸ਼ਹਿਰ ਦਾ 11ਵਾਂ ਨੰਬਰ ਆਵੇ, ਕਿੱਡੀ ਸ਼ਰਮ ਵਾਲੀ ਗੱਲ ਹੈ ਜੀ।
ਦੀ ਮਾੜਾ ਹਾਲ ਹੈ ਜੀ।
ਪੰਜਾਬ ਦੇ ਵਿੱਚੋਂ ਜੇ ਉਹ 128ਵਾਂ ਦਾ ਸਾਰੇ ਆਲ ਓਵਰ ਇੰਡੀਆ 'ਚ ਹੈ ਨਾ ਜੀ।
ਉਹ 11ਵਾਂ ਨਹੀਂ, 128ਵਾਂ ਨੰਬਰ ਆਇਆ। 11ਵਾਂ ਨਹੀਂ ਆਇਆ।
ਨਹੀਂ ਨਹੀਂ, 11ਵਾਂ ਪੰਜਾਬ ਚੋਂ ਹੈ, ਪੰਜਾਬ ਦੇ ਵਿੱਚੋਂ 11ਵਾਂ ਹੈ।
11 ਨੰਬਰ, 11ਵਾਂ।
ਜੇ ਸਾਰੇ ਆਲ ਇੰਡੀਆ ਦੀ ਗੱਲ ਕਰੀਏ ਤਾਂ 128ਵਾਂ ਹੈ।
11ਵਾਂ ਦਾ 18ਵੇਂ ਤੇ ਪਹੁੰਚ ਗਿਆ।
ਚਲੋ ਅਸੀਂ ਤਾਂ ਬੇਨਤੀ ਇਹੀ ਕਰਦੇ ਵੀ ਪ੍ਰਬੰਧ ਕਰਿਆ ਜਾਵੇ, ਹਾਲਾਤ ਬਹੁਤ।
ਹੁਣ ਤਾਂ 18ਵੇਂ ਮੈਂ ਮੇਅਰ ਸਾਹਿਬ।
ਸਹੀ ਗੱਲ।
ਕਾਰਪੋਰੇਸ਼ਨ ਐਕਟ ਬਿਲਕੁਲ ਕਲੀਅਰ ਕਹਿੰਦਾ ਹੈ ਕਾਰਪੋਰੇਸ਼ਨ ਐਕਟ ਦੇ ਵਿੱਚ ਕਿਸੇ ਤੋਂ ਸ਼ਿਕਾਇਤ ਲੈਣ ਦੀ ਲੋੜ ਨਹੀਂ ਵੀ ਇਹ ਦੇਣ ਜਾਂ ਉਹ ਦੇਣ। ਕਾਰਪੋਰੇਸ਼ਨ ਐਕਟ 'ਚ ਕਲੀਅਰ ਲਿਖਿਆ ਹੋਇਆ ਹੈ ਵੀ ਜਦੋਂ ਵੀ ਕੋਈ ਡੰਗਰ ਜਾਂ ਕੋਈ ਹੋਰ ਰੱਖਣਾ ਤਾਂ ਇਹ ਕਾਰਪੋਰੇਸ਼ਨ ਦੇ ਮਤਲਬ ਕਮਿਸ਼ਨਰ ਦੀ ਆਗਿਆ ਤੋਂ ਬਿਨਾਂ ਨਾ ਉੱਥੇ ਕੋਈ ਡੰਗਰ ਰੱਖਿਆ ਜਾ ਸਕਦਾ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਚੀਜ਼ ਹੋ ਸਕਦੀ ਜਿਹੜੀ ਸ਼ਹਿਰ ਨੂੰ ਡੈਮੇਜ ਕਰੇ। ਤੇ ਮੈਂ ਕਹਿੰਦਾ ਵੀ ਇਹ ਤੇ ਕਿਸੇ ਤੋਂ ਕੰਪਲੇਂਟ ਲੈਣ ਦੀ ਲੋੜ ਨਹੀਂ, ਕਾਰਪੋਰੇਸ਼ਨ ਐਕਟ ਤੇ ਕਲੀਅਰ ਹੈ। ਮੈਂ ਤਾਂ ਕਹਿੰਦਾ ਵੀ ਇਹ ਤੁਸੀਂ ਕਰੋ, ਕਿਉਂ ਨਹੀਂ ਕਰਦੇ ਤੁਸੀਂ? ਇਹ FIR ਲਿਖਾਓ, FIR ਲਿਖਾਓ ਤੇ ਗੰਦ ਪੈ ਰਿਹਾ ਸਾਰੇ। ਇੱਕ ਤਾਂ ਇਹ ਤਾਂ ਹੈਗੀ
ਮੇਅਰ ਸਾਹਿਬ ਆਪਣੀ
ਇਹ ਤਾਂ ਹੈਗੀ ਡੰਗਰਾਂ ਬਾਰੇ ਗੱਲ। ਡੰਗਰਾਂ ਤੋਂ ਗਾਂਹ ਮੈਂ ਇੱਕ ਵਾਰੀ ਗੱਲ ਜਿਹੜੀ ਹੈਗੀ ਆ, ਪਹਿਲਾਂ ਆਪਾਂ ਗੱਲ ਕੀਤੀ ਆ ਵੀ ਮੋਹਾਲੀ ਸ਼ਹਿਰ ਹੈ ਜਿਹੜਾ, ਮੋਹਾਲੀ ਸ਼ਹਿਰ ਪਿਛਲੇ ਤੋਂ ਪਿਛਲੇ ਸਾਲ 23 ਚ ਨੰਬਰ 1 ਤੇ ਪੰਜਾਬ 'ਚ ਸੀਗਾ, ਹੁਣ ਇਹ ਪਿੱਛੇ ਗਿਆ। ਤੇ ਇਹਦੇ 'ਚ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਜੋ ਹਾਲਾਤ ਬਣੇ ਨੇ, ਜੋ ਡੰਪ ਬੰਦ ਹੋਇਆ ਜਿਹੜਾ ਇੰਡਸਟਰੀ ਏਰੀਆ ਦੇ ਵਿੱਚ, ਉਹਦੇ ਕਰਕੇ ਸਾਰੇ ਪਾਸੇ ਗੱਲ ਚੱਲੀ ਹੈ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਹੈ ਵੀ ਜਿੰਨੇ ਵੀ ਇੱਥੇ ਬੰਦੇ ਬੋਲੇ ਨੇ, ਉਹ ਐਂ ਲੱਗਦਾ ਵੀ ਜਿਵੇਂ ਉਹਦਾ ਜ਼ਿੰਮੇਵਾਰ ਕੋਈ ਇੱਥੋਂ ਦਾ ਕੋਈ ਇੱਕ ਅਧਿਕਾਰੀ ਜਾਂ ਕੋਈ ਦੂਜਾ ਅਧਿਕਾਰੀ ਹੈ। ਕਿ ਜੇ ਸਾਡੀ ਕਾਰਪੋਰੇਸ਼ਨ ਹੈ, ਕਾਰਪੋਰੇਸ਼ਨ ਇੱਕ ਚੁਣੀ ਹੋਈ ਇਲੈਕਟਡ ਬਾਡੀ ਹੈ ਤੇ ਉਹਦਾ ਹੈੱਡ ਹੈ ਜਿਹੜਾ ਉਹ ਸਾਡਾ ਮੇਅਰ ਹੈ। ਮੇਅਰ ਸਾਹਿਬ ਨੂੰ ਮੈਂ ਪੁੱਛ ਰਿਹਾ ਵੀ ਤੁਸੀਂ, ਸਾਨੂੰ ਪੁੱਛਿਆ ਜਾ ਰਿਹਾ ਵੀ ਇਹ ਕਿਹਦੀ ਆਗਿਆ ਨਾਲ ਗਏ ਨੇ। ਜੇ ਕੁਝ ਨਹੀਂ ਗਿਆ ਤਾਂ ਵੀ ਇਹ ਮੇਅਰ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਤੋਂ ਬਿਨਾਂ ਕਿਵੇਂ ਚਲਾ ਗਿਆ, ਮੇਰੀ ਕੁਝ ਪ੍ਰਤੀਤ ਫਿਰ ਕਿਉਂ ਨਹੀਂ ਰਹੀ, ਮੇਰੀਆਂ ਪਾਵਰਾਂ ਤੋਂ ਬਿਨਾਂ ਵੀ ਕੁਝ ਹੋ ਰਿਹਾ। ਜੇ ਇਹਨਾਂ ਦੀਆਂ ਪਾਵਰਾਂ ਹੈਗੀਆਂ ਤਾਂ ਉਹ ਕਿਉਂ ਹੋਇਆ, ਜੇ ਇਹਨਾਂ ਦੀ ਮਰਜ਼ੀ ਨਹੀਂ ਸੀ ਉਹ ਕਿਉਂ ਹੋਇਆ, ਜੇ ਹੈ ਸੀ ਮਰਜ਼ੀ ਤਾਂ ਉਹ ਵੀ ਇਹ ਕਲੀਅਰ ਕਰਨ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਮੋਹਾਲੀ ਸ਼ਹਿਰ ਹੈ ਜਿਹੜਾ, ਜੇ ਬਠਿੰਡਾ ਸ਼ਹਿਰ ਬਿਲਕੁਲ ਰਾਜਧਾਨੀ ਤੋਂ ਕਿੰਨੀ ਦੂਰ, ਉਹ ਸਾਡੇ ਪਹਿਲੇ ਨੰਬਰ ਤੇ ਆ ਗਿਆ ਤੇ ਅਸੀਂ ਮੁੜ ਕੇ ਇਸ ਪੋਜੀਸ਼ਨ 'ਚ ਆ ਕੇ ਫੇਰ ਪਤਾ ਨਹੀਂ ਉਹਦੀ ਸਾਡੀ ਪੋਜੀਸ਼ਨ ਕਿੱਥੇ ਹੈ। ਇਹ ਪਹਿਲੇ ਨੰਬਰ ਤੇ ਆ ਕੇ ਅਸੀਂ ਪਿੱਛੇ ਨੂੰ ਜਾ ਰਹੇ ਹਾਂ। ਤੇ ਮੇਰੀ ਬੇਨਤੀ ਇਹ ਹੈ ਵੀ ਜਿਹੜਾ ਇਹ ਇੱਕ ਇੱਕ ਜਾਂ ਇੱਕ ਇਕੱਲੇ ਇਕੱਲੇ ਨੂੰ ਟਿੱਕਣ ਦੀ ਬਜਾਏ ਇਹ ਸਾਡੇ ਸਾਰਿਆਂ ਦੇ ਸੋਚਣ ਦਾ ਵਿਸ਼ਾ, ਸਾਡੇ ਸਾਰਿਆਂ ਦਾ ਸਿਰ ਜੋੜ ਕੇ ਬੈਠਣ ਦੀ ਗੱਲ ਹੈ ਵੀ ਅਸੀਂ ਮੋਹਾਲੀ ਸ਼ਹਿਰ ਨੂੰ ਸਾਫ਼ ਕਿਵੇਂ ਰੱਖਣਾ ਹੈ। ਕਦੇ ਅਜੇ ਤੱਕ ਮੋਹਾਲੀ ਸ਼ਹਿਰ ਨੂੰ ਸਾਫ਼ ਰੱਖਣ ਲਈ ਇਸ ਹਾਊਸ ਦੇ ਵਿੱਚ ਕਦੇ ਏਜੰਡਾ ਨਹੀਂ ਆਇਆ ਵੀ ਅਸੀਂ ਕਿਵੇਂ, ਸਾਰੇ ਕੌਂਸਲਰ ਕੀ ਸੋਚਦੇ ਨੇ। ਨੰਬਰ 2, ਕਿ ਜੇਕਰ ਅਸੀਂ ਕੋਈ ਵੀ ਪਾਲਿਸੀ ਬਣਾਉਣੀ ਆ, ਜੇ ਅਸੀਂ ਇਹੀ ਕਹਿੰਦੇ ਰਹੇ ਵੀ ਮੇਅਰ ਸਾਹਿਬ ਕਹਿੰਦੇ ਜੀ ਸਰਕਾਰ ਨਹੀਂ ਕਰਦੀ, ਸਰਕਾਰ ਕਹਿੰਦੀ ਹੈ ਜੀ ਇਹ ਤੁਹਾਡੀ ਸਰਕਾਰ ਹੈ ਲੋਕਲ ਬਾਡੀ, ਜੇ ਤੁਹਾਨੂੰ ਸਰਕਾਰ ਦਿੱਤੀ ਆ ਤੁਸੀਂ ਕਰੋ, ਜੇ ਨਹੀਂ ਹੁੰਦਾ ਤਾਂ ਛੱਡ ਦਿਓ। ਤੇ ਇਧਰੋਂ ਮੇਅਰ ਸਾਹਿਬ ਜਾਂ ਇਹ ਧੜੇ ਦੇ ਲੋਕ ਕਹਿੰਦੇ ਨੇ ਵੀ ਸਰਕਾਰ ਕਰਦੀ ਨਹੀਂ, ਸਰਕਾਰ ਆਹ ਕਰਦੀ ਹੈ ਸਰਕਾਰ। ਮੈਂ ਕਹਿੰਦਾ ਵੀ ਹਾਊਸ ਕਦੇ ਯੂਨੈਨਿਮਸਲੀ ਬੈਠ ਕੇ ਕਰੋ, ਜੋ ਸਰਕਾਰ ਤੋਂ ਮੰਗਣਾ ਉਹ ਬੈਠ ਕੇ ਮੰਗੋ। ਜੇ
ਅਸੀਂ ਚੁਣਿਆ ਹੋਇਆ ਨੁਮਾਇੰਦਾ ਆਪਣੇ ਵਾਰਡ ਦੇ ਲੋਕਾਂ ਦੇ ਲਈ ਰੱਜ ਕੇ ਜ਼ੋਰ ਲਾਉਂਦਾ, ਸਹੀ ਗੱਲ ਕਹਿੰਦਾ ਹੈ। ਤੁਸੀਂ ਜਿੰਨੇ ਵੀ ਪੁਆਇੰਟ ਰੇਜ਼ ਕੀਤੇ ਨੇ, ਚੋਂ ਮੈਂ ਇੱਕ ਵੀ ਪੁਆਇੰਟ ਵੀ ਨਹੀਂ ਕਹੂੰਗਾ ਕਿ ਗਲਤ ਪੁਆਇੰਟ ਸੀ, ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਜਦੋਂ ਆਪਾਂ ਗੱਲ ਕਰਦੇ ਹਾਂ, ਆਬਵੀਅਸਲੀ ਚਲੋ ਤੁਸੀਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਤੋਂ, ਉਹਦੇ ਵਿੱਚ ਆਬਵੀਅਸਲੀ ਤੁਹਾਡੇ ਜਿਹੜੇ ਨੇ ਬੇਸਿਕਲੀ ਤੁਹਾਡਾ ਜਿਹੜਾ ਕਹਿਣ ਦਾ ਤਰੀਕਾ ਹੈ ਉਹ ਅਲੱਗ-ਅਲੱਗ ਹੋ ਸਕਦਾ ਹੈ, ਪਰ ਜਿਹੜੇ ਮੁੱਦੇ ਨੇ ਉਹ ਲੈ ਦੇ ਕੇ ਸਾਰੇ ਲੋਕਾਂ ਨਾਲ ਹੀ ਸੰਬੰਧਿਤ ਨੇ।
Same ਹੈ ਜੀ।
ਸੋ ਮੈਂ ਇਸ ਗੱਲ ਨੂੰ ਕਦੀ ਵੀ ਬੁਰਾ ਨਹੀਂ ਮਨਾਊਂਗਾ। ਮੈਂ ਇਨਫੈਕਟ ਅੱਜ ਮੇਅਰ ਸਾਹਿਬ ਨੂੰ ਪਹਿਲਾਂ ਵੀ ਕਹਿ ਰਿਹਾ ਸੀ ਕਿ ਹਾਊਸ ਦੇ ਵਿੱਚ ਜਦੋਂ ਕੋਈ ਚੀਜ਼ ਉੱਠਦੀ ਹੈ, ਸੋ ਤੁਸੀਂ ਜੋ ਕੁਝ ਵੀ ਕਹਿਣਾ ਹੈ, ਖੁੱਲ੍ਹ ਕੇ ਕਿਹਾ ਕਰੋ, ਕੋਈ ਕਿਸੇ ਨਾਲ ਕੋਈ ਬਾਇਸ ਨਹੀਂ ਹੈ। ਡਿਸਪਾਈਟ ਈਵਨ ਜੇ ਤੁਸੀਂ ਇੱਥੇ ਮੇਰਾ ਕ੍ਰਿਟਿਸਿਜ਼ਮ ਵੀ ਕਰਦੇ ਹੋ ਤਾਂ ਚੰਗੀ ਗੱਲ ਹੈ, ਕਿਉਂਕਿ ਇਹੀ ਜਗ੍ਹਾ ਹੈ ਜਿੱਥੇ ਸਾਡੀ ਅਕਾਊਂਟੇਬਿਲਿਟੀ ਫਿਕਸ ਹੁੰਦੀ ਹੈ। ਸੋ ਮੈਂ ਇਹ ਚੀਜ਼ ਨੂੰ ਖੁਦ ਟੋਟਲੀ ਪੋਜ਼ਿਟਿਵ ਲਊਂਗਾ। ਕਦੀ ਕੋਈ ਇਸ ਕਰਕੇ ਨਾ ਇਹ ਕਵੇ ਸੋਚੇ ਕਿ ਜੀ ਅੱਜ ਮੈਂ ਇੱਥੇ ਕਮਿਸ਼ਨਰ ਨੂੰ ਮਾੜਾ ਕਹਿਤਾ ਤੇ ਕਿਤੇ ਕੱਲ੍ਹ ਨੂੰ ਮੇਰੇ ਕੰਮ ਨਾ ਰੋਕ ਦੇਵੇ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਜੋ ਵੀ ਪੁਆਇੰਟ ਨੇ, ਹਾਂ, ਇੱਕ ਆਪਾਂ ਜ਼ਰੂਰ ਕੋਸ਼ਿਸ਼ ਕਰੀਏ ਕਿ ਡਰਮੇ ਦੇ ਨਾਲ, ਕਿਉਂਕਿ ਜਦੋਂ ਤੁਸੀਂ ਕਈ ਵਾਰੀ ਸਾਰੇ ਇਕੱਠੇ ਬੋਲਣ ਲੱਗ ਜਾਂਦੇ ਹੋ ਤਾਂ ਉਦੋਂ ਤੁਹਾਡੇ ਕਿਸੇ ਦਾ ਵੀ ਪੁਆਇੰਟ ਨੋਟ ਨਹੀਂ ਕੀਤਾ ਜਾਂਦਾ। ਨਹੀਂ ਤਾਂ ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਅੱਜ 15-20 ਪੁਆਇੰਟ ਜਿਹਦੇ ਜਿਹਦੇ ਸੀ ਮੈਂ ਸਾਰੇ ਨਾਲ ਨਾਲ ਨੋਟ ਕਰਦਾ ਰਿਹਾ। ਸੋ ਅਸੀਂ ਅਕਾਊਂਟੇਬਲ ਹਾਂ, ਸਾਡੀ ਜਵਾਬਦੇਹੀ ਬਣਦੀ ਹੈ। ਸੋ ਅਸੀਂ ਹਾਊਸ ਨੂੰ ਸਾਰੇ ਇਹਨਾਂ ਚੀਜ਼ਾਂ ਦੇ ਜਨਰਲ ਜਵਾਬ ਦੇਵਾਂਗੇ। ਇੱਕ ਜਿਹੜੀ ਹੋਰ ਮੈਨੂੰ ਉਹ ਹੁੰਦਾ ਨਾ, ਜਿਵੇਂ ਕਈ ਵਾਰੀ ਉਹ ਸਾਹ ਹੀ ਭਾਰਾ ਹੁੰਦਾ ਥੋੜ੍ਹਾ ਜਿਹਾ, ਹੋਇਆ ਕੀ ਕਿ ਅੱਜ ਹੀ ਹਾਊਸ ਦੀ ਮੀਟਿੰਗ ਸੀ ਤੇ ਕੱਲ੍ਹ ਆਪਣਾ ਸਵੱਛ ਸਰਵੇਖਣ ਦਾ ਸਰਵੇ ਆ ਗਿਆ। ਸੋ ਉਹਦੇ ਵਿੱਚ ਕੱਲ੍ਹ ਮੈਨੂੰ ਰਾਤ ਵੀ ਫੋਨ ਆਉਂਦੇ ਰਹੇ ਜਿਹੜੇ ਪੱਤਰਕਾਰ ਸੱਜਣਾਂ ਦੇ ਵੀ ਕਿ ਜੀ ਦੱਸੋ ਜੀ, ਕਿਉਂਕਿ ਦੇਖੋ ਸਿੱਧੀ ਜਿਹੀ ਗੱਲ ਹੈ, ਆਨਸਰੇਬਲ ਤਾਂ ਮੈਂ ਹੀ ਹਾਂ। ਜੇ ਨੰਬਰ ਤੁਹਾਡਾ 1 ਤੋਂ 11 ਤੇ ਗਿਆ ਹੈ ਪੰਜਾਬ ਦਾ, ਤਾਂ I must accept the responsibility and ਮੈਂ ਉਹਨੂੰ ਐਥੀਕਲੀ ਮੰਨਦਾ ਹਾਂ ਕਿ ਮੇਰੀ ਰਿਸਪੌਂਸਿਬਿਲਿਟੀ ਹੈ, ਇਹ ਤੋਂ ਕੋਈ ਭੱਜਣ ਵਾਲੀ ਗੱਲ ਨਹੀਂ ਹੈ। ਹਾਂ, ਕੋਈ ਕੋਈ ਛੋਟੀਆਂ ਮੋਟੀਆਂ ਐਕਸਪਲੇਨੇਸ਼ਨਸ ਨੇ, ਉਹ ਕਿੰਨੀਆਂ ਕੁ ਸਹੀ ਮੰਨੀਆਂ ਜਾਂਦੀਆਂ ਨੇ ਤੁਹਾਡੇ ਵੱਲੋਂ ਜਾਂ ਪ੍ਰੈਸ ਵੱਲੋਂ ਜਾਂ ਕਿਸੇ ਵੱਲੋਂ ਵੀ, ਉਹ ਇੱਕ ਅਲੱਗ ਇਸ਼ੂ ਹੈ। ਪਰ ਮੈਂ ਇਸ ਗੱਲ ਤੋਂ ਕਹਿਣ ਤੋਂ, ਇਹ ਮੰਨਣ ਤੋਂ ਗੁਰੇਜ਼ ਨਹੀਂ ਕਰਦਾ ਕਿ ਸਾਡਾ ਜਿਹੜਾ ਰੈਂਕ ਹੈ ਪੰਜਾਬ ਦੇ ਵਿੱਚੋਂ 1 ਤੋਂ 11 ਆ ਗਏ ਤੇ ਉਹ ਸਾਡੇ ਲਈ ਮਾੜੀ ਗੱਲ ਹੈ। ਉਹ ਆਬਵੀਅਸਲੀ ਇਮੀਡੀਏਟ ਜਵਾਬ, ਕਿਉਂਕਿ ਐਜ਼ ਐਨ ਐਡਮਿਨਿਸਟ੍ਰੇਟਿਵ ਆਫੀਸਰ ਮੈਨੂੰ ਦੇਣਾ ਪੈਂਦਾ ਹੈ, ਪਰ ਮੈਂ ਨਾਲ ਇਹ ਕਹੂੰਗਾ ਕਿ ਆਪਣੀ ਸਾਰਿਆਂ ਦੀ ਰਿਸਪੌਂਸਿਬਿਲਿਟੀ ਹੈ, ਇਸ ਹਾਊਸ ਦੀ ਵੀ ਬਰਾਬਰ ਉਨੀ ਹੀ ਰਿਸਪੌਂਸਿਬਿਲਿਟੀ ਹੈ ਕਿ ਕਿਉਂ ਥੱਲੇ ਚਲਾ ਗਿਆ। ਆਪਾਂ ਬੈਠ ਕੇ ਸੋਚੀਏ। ਕਮਿਸ਼ਨਰ ਆਉਂਦੇ ਜਾਂਦੇ ਰਹਿੰਦੇ ਨੇ, ਮੇਅਰ ਆਉਂਦੇ ਜਾਂਦੇ ਰਹਿੰਦੇ ਨੇ, ਹਾਊਸ ਵੀ ਚੇਂਜ ਹੁੰਦਾ ਰਹਿੰਦਾ, ਬਟ ਇਸ ਵਕਤ ਆਪਾਂ ਸਾਰੇ ਇੱਥੇ ਬੈਠੇ ਹਾਂ, ਆਪਾਂ ਸਾਰੇ ਜਵਾਬਦੇਹ ਹਾਂ ਕਿ ਕਿਉਂ ਇਹ ਹੋਇਆ ਹੈ। ਜੇ ਆਪਣਾ ਰੈਂਕ ਮੋਹਾਲੀ ਦਾ, ਮੋਹਾਲੀ ਨੂੰ ਆਪਾਂ ਚੰਡੀਗੜ੍ਹ ਦਾ ਆਇਨਾ ਮੰਨਦੇ ਹਾਂ, ਜੇ ਚੰਡੀਗੜ੍ਹ ਵਰਗਾ ਹੀ ਹੈ ਤੇ ਫਿਰ ਆਪਾਂ 1 ਤੋਂ 11 ਤੇ ਕਿਉਂ ਗਏ ਹਾਂ? ਉਹਦੇ ਕਾਰਨ ਆਪਾਂ ਨੂੰ ਸੋਚਣ ਦੀ ਲੋੜ ਹੈ। ਕੁਝ ਮੈਂ ਪੁਆਇੰਟ ਦੱਸੂੰਗਾ, ਬਟ ਚਲੋ ਕੁਝ ਕੁਝ ਚੀਜ਼ਾਂ ਆਪਾਂ ਫਿਰ ਵੀ ਇਹਦੇ ਤੇ, ਮਤਲਬ ਇੱਕ ਬੜਾ ਵੱਡਾ ਇੱਕ ਮੇਰੇ ਲਈ, ਮੈਨੂੰ ਕਾਫੀ ਔਖਾ ਲੱਗ ਰਿਹਾ ਹੈ ਕਿ ਆਪਾਂ ਜਦੋਂ ਇਹਦਾ ਜਵਾਬ ਦੇਣਾ ਕਿ ਤੁਸੀਂ 1 ਤੋਂ 11 ਚਲੇ ਗਏ। ਮੇਰੇ ਲਈ ਤੁਸੀਂ ਦੇਖੋ ਨਾ, ਮੇਰੀ ਅਕਾਊਂਟੇਬਿਲਿਟੀ ਕਿ ਬੰਦਾ ਕਹਿੰਦਾ ਅੱਛਾ ਤੂੰ ਕਮਿਸ਼ਨਰ ਆਇਆ ਵੀ ਚੰਗਾ ਆਪਾਂ ਗਾਣਾ 1 ਤੋਂ 11 ਤੇ ਚਲੇ ਗਏ, ਖਾਤੇ ਤਾਂ ਮੇਰੇ 'ਚ ਹੀ ਪਿਆ ਨਾ, ਜਦ ਕਿ ਸਰਵੇ ਪਿਛਲੇ ਸਾਲ ਦਾ। ਪਰ ਚਲੋ ਛੱਡੋ ਉਸ ਚੀਜ਼ ਨੂੰ ਵੀ, ਆਈ ਉਹ ਨਹੀਂ ਜੋ ਵੀ ਹੈਗਾ ਆ, it's not ਕਿ ਕਿਹੜੇ ਸਾਲ ਦਾ ਹੈ ਜਾਂ ਕਿਹਨੇ ਕੀਤਾ ਜਾਂ ਕਦੋਂ ਕੀਤਾ ਹੈ।